ਦੀਵਾਲੀ ਤੋਂ ਪਹਿਲਾਂ ਜਿਹੜਾ ਪੰਜਾਬ ਨੂੰ ਦਹਿਲਾਉਣ ਦੀ ਕੋਸ਼ਿਸ਼ ਜਿਹੜੀ ਆ ਪਾਕਿਸਤਾਨ ਦੇ ਵੱਲੋਂ ਲਗਾਤਾਰ ਹੀ ਕੀਤੀ ਜਾ ਰਹੀ ਹੈ। ਇਸ ਲੜੀ ਦੇ ਵਿੱਚ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਜੋ ਵਿਸਫੋਟਕ ਸਮਾਨ ਹੈ, ਉਹ ਭੇਜਿਆ ਜਾ ਰਿਹਾ ਹੈ। ਦੱਸ ਦਈਏ ਕਿ ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਅਜਿਹਾ ਸਮਾਨ ਮਿਲਦਾ ਹੈ, ਜਿਸ ਨੂੰ ਵੇਖ ਕੇ ਉਹ ਖੁਦ ਹੈਰਾਨ ਹੋ ਜਾਂਦਾ ਹੈ। ਦੱਸ ਦਈਏ ਕਿ ਕਿਸਾਨ ਖੇਤਾਂ ਦੇ ਵਿੱਚ ਗੇੜਾ ਮਾਰਨ ਦੇ ਲਈ ਗਿਆ ਸੀ, ਲੇਕਿਨ ਜਦੋਂ ਉਸਨੇ ਅਜਿਹਾ ਸਮਾਨ ਦੇਖਿਆ ਤਾਂ ਉਸਨੇ ਤੁਰੰਤ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ। ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਸ਼ਹਿਰ ਦੇ ਵਿੱਚ ਜੋ ਗੜਬੜੀ ਫੈਲਾਉਣੀ ਸੀ, ਉਸ ਨੂੰ ਅੰਜਾਮ ਦੇਣਾ ਸੀ, ਤਾਂ ਪਹਿਲਾਂ ਹੀ ਪੁਲਿਸ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਜੋ ਅਸਲਾ ਬਰੂਦ ਹੈ, ਉਹ ਬਰਾਮਦ ਕੀਤਾ ਗਿਆ, ਜੋ ਕਿ ਖੇਤਾਂ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ। ਦੱਸ ਦਈਏ ਕਿ ਭਾਰੀ ਮਾਤਰਾ ਦੇ ਵਿੱਚ ਜੋ ਬਰੂਦ ਸੀ, ਉਹ ਬਰਾਮਦ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਕਿ ਵੱਡੀ ਮਾਤਰਾ ਦੇ ਵਿੱਚ ਜੋ ਅਸਲਾ ਬਰੂਦ ਹੈ, ਉਹ ਇੱਕ ਕਿਸਾਨ ਦੇ ਖੇਤਾਂ ਦੇ ਵਿੱਚ ਲੁਕੋ ਕੇ ਰੱਖਿਆ ਹੋਇਆ ਸੀ ਔਰ ਜਦ ਕਿਸਾਨ ਆਪਣੇ ਖੇਤਾਂ ਦੇ ਵਿੱਚ ਗੇੜੀ ਮਾਰਨ ਦੇ ਲਈ ਜਾਂਦਾ ਹੈ ਤਾਂ ਉਸ ਦੇ ਵੱਲੋਂ ਵੇਖਿਆ ਗਿਆ, ਜਿਸ ਤੋਂ ਬਾਅਦ ਤੁਰੰਤ ਉਸਨੇ ਪੁਲਿਸ ਨੂੰ ਇਤਲਾਹ ਦਿੱਤੀ ਔਰ ਪੁਲਿਸ ਨੇ ਉਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ, ਜਿਸ ਦੇ ਵਿੱਚ ਤਿੰਨ ਹੈਂਡ ਗ੍ਰਨੇਡ ਦੱਸੇ ਜਾ ਰਹੇ ਨੇ, ਆਰਡੀਐਕਸ ਦੇ ਨਾਲ ਬੈਟਰੀ ਵੀ ਦੱਸੀ ਜਾ ਰਹੀ ਹੈ, ਹੈੱਡਫੋਨ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ। ਤਾਂ ਪੁਲਿਸ ਦੇ ਵੱਲੋਂ ਇਸ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਇਸ ਨੂੰ ਹੁਣ ਪੁਲਿਸ ਦੀ ਕਾਮਯਾਬੀ ਸਮਝੀਏ ਜਾਂ ਖਤਰੇ ਦੀ ਘੰਟੀ, ਕਿਉਂਕਿ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਜੋ ਅਜਿਹਾ ਸਮਾਨ ਹੈ ਜਿਹੜਾ ਉਹ ਭੇਜਿਆ ਜਾ ਰਿਹਾ ਹੈ, ਬਾਰਡਰ ਦੇ ਰਾਹੀਂ ਲਗਾਤਾਰ ਹੀ ਅਸਲਾ ਜਿਹੜਾ ਉਹ ਵੀ ਭੇਜਿਆ ਜਾ ਰਿਹਾ, ਤਾਂ ਪੁਲਿਸ ਦੇ ਵੱਲੋਂ ਰਿਕਵਰੀ ਜਿਹੜੀ ਹੈ ਉਹ ਵੀ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇੱਕ ਖਤਰੇ ਦੀ ਘੰਟੀ ਹੋ ਸਕਦੀ ਹੈ, ਕਿਉਂਕਿ ਤਿਉਹਾਰਾਂ ਦੇ ਦਿਨ ਚੱਲ ਰਹੇ ਹਨ, ਤਿਉਹਾਰਾਂ ਦੇ ਨਜ਼ਦੀਕ ਸ਼ਰਾਰਤੀ ਅਨਸਰਾਂ ਦੇ ਵੱਲੋਂ ਗੜਬੜੀ ਕਰਨ ਦੇ ਅਕਸਰ ਆਪਣੇ ਮਨਸੂਬਿਆਂ ਨੂੰ ਅੰਜਾਮ ਦੇਣਾ ਸੀ। ਜਿਹੜੀ ਕੋਸ਼ਿਸ਼ ਸੀ ਉਹ ਲਗਾਤਾਰ ਹੀ ਕੀਤੀ ਜਾ ਰਹੀ ਸੀ, ਲੇਕਿਨ ਇਸ ਨੂੰ ਨਾਕਾਮਯਾਬ ਜਿਹੜਾ ਹੈ ਪੁਲਿਸ ਦੇ ਵੱਲੋਂ ਹੁਣ ਕੀਤਾ ਗਿਆ। ਤਾਂ ਵੇਖ ਸਕਦੇ ਹੋ ਖੇਤਾਂ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਜੋ ਅਸਲਾ ਬਰੂਦ ਹੈ ਉਹ ਬਰਾਮਦ ਕੀਤਾ ਗਿਆ, ਜਿਸ ਦੇ ਵਿੱਚ ਹੈਂਡ ਗ੍ਰਨੇਡ ਔਰ ਆਰਡੀਐਕਸ ਜਿਹੜਾ ਹੈ ਅਤੇ ਹੋਰ ਕਈ ਸਮੱਗਰੀ ਜਿਹੜੀ ਹੈ ਉਹ ਬਰਾਮਦ ਕੀਤੀ ਗਈ ਹੈ। ਤਾਂ ਇਸ ਨੂੰ ਲੈ ਕੇ ਪੁਲਿਸ ਦੇ ਵੱਲੋਂ ਹੁਣ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਉਸ ਸ਼ਖਸ ਦੀ ਵੀ ਭਾਲ ਕੀਤੀ ਜਾ ਰਹੀ ਹੈ ਜਿਸ ਦੇ ਲਈ ਇਹ ਪਾਕਿਸਤਾਨ ਤੋਂ ਭੇਜਿਆ ਗਿਆ ਸੀ, ਤਾਂ ਉਸ ਦੇ ਮਨਸੂਬੇ ਕੀ ਸੀ, ਇਸ ਦਾ ਵੀ ਜਾਣਨ ਦੀ ਕੋਸ਼ਿਸ਼ ਜਿਹੜੀ ਹੈ ਪੁਲਿਸ ਦੇ ਵੱਲੋਂ ਹੁਣ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹੋ ਪੰਜਾਬ ਨੂੰ ਦਹਿਲਾਉਣ ਦੀ ਜਿਹੜੀ ਕੋਸ਼ਿਸ਼ ਉਹ ਲਗਾਤਾਰ ਹੀ ਸ਼ਰਾਰਤੀ ਅਨਸਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਲੇਕਿਨ ਇਸ ਤੋਂ ਪਹਿਲਾਂ ਇਹ ਮਨਸੂਬੇ ਜਿਹੜੇ ਨੇ ਉਹ ਨਾਕਾਮਯਾਬ ਜਿਹੜੇ ਨੇ ਉਹ ਪੁਲਿਸ ਦੇ ਵੱਲੋਂ ਕੀਤੇ ਜਾ ਰਹੇ ਨੇ। ਤਾਂ ਤਿਉਹਾਰਾਂ ਤੋਂ ਪਹਿਲਾਂ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਅਜਿਹਾ ਸਮਾਨ ਜਿਹੜਾ ਉਹ ਬਰਾਮਦ ਕੀਤਾ ਗਿਆ। ਤਾਂ ਪੰਜਾਬ ਦੇ ਵਿੱਚ ਵੱਡੀ ਮਾਤਰਾ ਦੇ ਵਿੱਚ ਕਈ ਵਾਰ ਅਸਲਾ, ਇਸ ਤਰੀਕੇ ਦੇ ਬਰੂਦ ਜਿਹੜੇ ਨੇ ਉਹ ਵੀ ਬਰਾਮਦ ਕੀਤੇ ਗਏ। ਤਾਂ ਪੁਲਿਸ ਦੇ ਵੱਲੋਂ ਲਗਾਤਾਰ ਹੀ ਇਹਨਾਂ ਕੋਸ਼ਿਸ਼ਾਂ ਨੂੰ ਨਾਕਾਮਯਾਬ ਜਿਹੜਾ ਉਹ ਕੀਤਾ ਜਾ ਰਿਹਾ। ਤਾਂ ਇਹਨਾਂ ਦੇ ਮਨਸੂਬਿਆਂ ਨੂੰ ਨਾਕਾਮਯਾਬ ਕਰਕੇ ਪੁਲਿਸ ਦੇ ਵੱਲੋਂ ਇੱਕ ਵੱਡੀ ਸਫਲਤਾ ਜੋ ਹੈ ਪੁਲਿਸ ਨੂੰ ਮਿਲੀ ਹੈ। ਪੁਲਿਸ ਦੇ ਵੱਲੋਂ ਸਾਰਾ ਬਰੂਦ ਜਿਹੜਾ ਉਹ ਬਰਾਮਦ ਕਰ ਲਿੱਤਾ ਗਿਆ, ਆਪਣੇ ਕਬਜ਼ੇ ਦੇ ਵਿੱਚ ਲੈ ਲਿੱਤਾ ਗਿਆ, ਪਰ ਇਹ ਕਿਤੇ ਨਾ ਕਿਤੇ ਇੱਕ ਖਤਰੇ ਦੀ ਘੰਟੀ ਹੋ ਸਕਦੀ ਹੈ, ਕਿਉਂਕਿ ਲਗਾਤਾਰ ਹੀ ਪਾਕਿਸਤਾਨ ਦੇ ਵੱਲੋਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਅਜਿਹਾ ਸਮਾਨ ਹੈ ਉਹ ਲਗਾਤਾਰ ਹੀ ਭੇਜਿਆ ਜਾ ਰਿਹਾ। ਪੰਜਾਬ ਦੇ ਕਈ ਥਾਵਾਂ ਤੋਂ ਅਜਿਹਾ ਸਮਾਨ ਜਿਹੜਾ ਪੁਲਿਸ ਦੇ ਵੱਲੋਂ ਬਰਾਮਦ ਵੀ ਕੀਤਾ ਗਿਆ। ਤਾਂ ਜਿਹੜੀ ਇਹ ਖੇਪ ਬਰਾਮਦ ਹੋਈ ਹੈ, ਇਸ ਤੋਂ ਬਾਅਦ ਹੋ ਸਕਦਾ ਹੈ ਕੁਝ ਹੋਰ ਵੀ ਖੇਪਾਂ ਜਿਹੜੀਆਂ ਨੇ ਉਹ ਆ ਸਕਦੀਆਂ ਨੇ। ਇਸ ਦੇ ਲਈ ਪੁਲਿਸ ਦੇ ਵੱਲੋਂ ਹੁਣ ਬਾਰਡਰ ਏਰੀਏ ਦੇ ਉੱਤੇ ਜਿਹੜੀ ਸੁਰੱਖਿਆ ਹੈ ਹੋਰ ਵਧਾ ਦਿੱਤੀ ਗਈ ਹੈ, ਤਾਂ ਕਿ ਦੇਸ਼ ਨੂੰ, ਪੰਜਾਬ ਨੂੰ, ਸ਼ਹਿਰ ਨੂੰ ਸੁਰੱਖਿਅਤ ਰੱਖਿਆ ਜਾ ਸਕੇ।
ਅ, ਜਿਵੇਂ ਮੈਂ ਪਹਿਲਾਂ ਕਿਹਾ ਕਿ ਕੰਟੀਨਿਊਅਸ ਪ੍ਰੋਸੈਸ ਹੈ। ਪਹਿਲਾਂ ਵੀ ਰਿਕਵਰੀਜ਼ ਹੋਈਆਂ ਚੰਗੀਆਂ ਤੇ ਅੱਗੇ ਵੀ ਅਸੀਂ ਕੰਟੀਨਿਊਅਸਲੀ ਸਾਡੀ ਵਿਜਲ ਜਾਰੀ ਰਹੂਗੀ, ਤਾਂ ਜੋ ਕੋਈ ਜਿਸੇ ਦੀ ਇਹੋ ਜਿਹੀ ਕੋਈ ਮਨਸ਼ਾ ਹੈ ਕਿ ਅੰਮ੍ਰਿਤਸਰ ਦਾ ਕੋਈ ਨੁਕਸਾਨ ਕਰੀਏ ਜਾਂ ਕੋਈ ਇਹੋ ਜਿਹਾ ਟਾਰਗੇਟ ਕ੍ਰੀਏਟ ਕਰੀਏ, ਇਹੋ ਜਿਹੀ ਸਿਚੁਏਸ਼ਨ ਕ੍ਰੀਏਟ ਕਰੀਏ ਜਿਹਦੇ ਨਾਲ ਪੈਨਿਕ ਕ੍ਰੀਏਟ ਹੋਵੇ। ਸੋ ਉਹਨਾਂ ਦੇ ਖਿਲਾਫ ਇਹ ਐਕਸ਼ਨ ਲਗਾਤਾਰ ਜਾਰੀ ਰਹੂਗਾ। ਪਿੱਛੇ ਰਿਕਵਰੀਜ਼ ਹੋਈਆਂ ਐਂਡ ਵੀਲ ਇਨਸ਼ੋਰ ਕਿ Amritsar continues to be a safe place.
Sir, ਇਸ ਤੋਂ ਬਾਅਦ ਗੱਲ ਕਰੀਏ ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਅਜਿਹੀਆਂ ਜਿਹੜੀਆਂ ਹਰਕਤਾਂ ਨੇ ਜਾਂ ਗਤੀਵਿਧੀਆਂ ਨੇ, ਉਹ ਵਧੀਆਂ ਨੇ।
ਵੱਧ ਗਈਆਂ ਨੇ।
ਡੀਜੀਪੀ ਸਾਹਿਬ ਨੇ ਵੀ ਕਿਹਾ ਸੀਗਾ ਕਿ ਉਸ ਤੋਂ ਬਾਅਦ ਮੁਸਤੈਦੀ ਵੀ ਵਧੀ ਹੈ ਔਰ ਬੀਐਸਐਫ ਨਾਲ ਮਿਲ ਕੇ ਲਗਾਤਾਰ ਆਪਰੇਸ਼ਨ ਚੱਲ ਰਹੇ, ਉਸ ਬਾਰੇ ਤੁਸੀਂ।
B S F ਤੇ ਆਰਮੀ ਨਾਲ ਸਾਡੀ ਬੜੀ ਕਲੋਜ਼ ਕੋਆਰਡੀਨੇਸ਼ਨ 'ਚ ਅਸੀਂ ਕੰਮ ਕਰ ਰਹੇ ਹਾਂ। ਜਿਹੜੀਆਂ ਹੋਰ ਵੀ ਸਿਸਟਰ ਏਜੰਸੀਜ਼ ਨੇ, ਉਹਨਾਂ ਨਾਲ ਵੀ ਕਲੋਜ਼ ਕੋਆਰਡੀਨੇਸ਼ਨ 'ਚ, ਜਿਵੇਂ ਮੈਂ ਕਿਹਾ, ਕੰਮ ਕੀਤਾ ਜਾ ਰਿਹਾ। ਸੋ ਇਹ ਰਿਕਵਰੀਜ਼ ਉਹਦਾ ਹੀ ਪਾਰਟ ਨੇ। ਜਿਹੜੀਆਂ ਪਿੱਛੇ ਰਿਕਵਰੀਜ਼ ਹੋਈਆਂ ਨੇ, ਉਹਦੇ 'ਚ ਵੀ ਬੜੀ ਚੰਗੀ ਕੋਆਰਡੀਨੇਸ਼ਨ ਰਹੀ ਹੈ। ਨੋ ਡਾਊਟ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜਾ ਆਈਐਸਆਈ ਹੈ ਜਾਂ ਪਾਕਿਸਤਾਨ ਹੈ, ਉਹਨਾਂ ਦਾ ਕੰਟੀਨਿਊਅਸ ਇੰਡੇਵਰ ਹੈ ਕਿ ਕਿਸੇ ਨਾ ਕਿਸੇ ਤਰੀਕੇ ਪੰਜਾਬ 'ਚ ਟਰਬਲ ਕ੍ਰੀਏਟ ਕਰੀਏ, ਅਨਰੈਸਟ ਕ੍ਰੀਏਟ ਕਰੀਏ, ਬਟ ਜਿਹੜੀ PunjabPolice ਹੈ, ਉਹ ਕਮਿਟਡ ਹੈ ਕਿ ਇਹੋ ਜਿਹਾ ਬਿਲਕੁਲ ਨਾ ਹੋਵੇ ਤੇ ਬਿਲਕੁਲ ਸੇਫ ਰਹੇ।
ਸਰ, ਜਿਹੜੇ ਅ, ਪਿਛਲੇ ਦੋ ਗ੍ਰਨੇਡ ਸੀਗੇ, ਉਹ ਜਿਨ ਜਿਹੜੇ ਉਨ ਦੋ ਜਣੇ ਤੋਂ ਫੜੇ ਗਏ ਸੀ, ਤਰਨ ਤਾਰਨ ਦਾ ਸੀਗਾ, ਉਹਨਾਂ ਨਾਲ ਤਾਂ ਨਹੀਂ, ਉਹਨਾਂ ਦਾ ਹੀ ਨਹੀਂ ਲੱਗਦਾ ਇਹ?
ਇਹ ਅੰਡਰ ਇਨਵੈਸਟੀਗੇਸ਼ਨ ਹੈ। ਜਿਵੇਂ ਮੈਂ ਦੱਸਿਆ ਕਿ ਕੱਲ ਰਿਕਵਰੀ ਹੋਈ ਹੈ, ਹਜੇ ਤੱਕ ਇਹਦੇ 'ਚ ਕਿਸੇ ਬੰਦੇ ਨੂੰ ਅਸੀਂ ਅਰੈਸਟ ਨਹੀਂ ਕੀਤਾ। ਸੋ ਤਫਤੀਸ਼ ਇਹਦੇ ਵਿੱਚ ਜਾਰੀ ਹੈ। ਜਲਦੀ ਇਹਦੇ 'ਚ ਕਲੀਅਰ ਹੋਊਗਾ ਕਿ ਕੌਣ ਬੰਦਾ ਇਨਵੋਲਵ ਸੀਗਾ ਤੇ ਕਿਸ ਕਾਰਨ ਕਰਕੇ ਆਈ ਹੈ।